ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਦਰ ਅਪਡੇਟਸ ਟੂਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਕਿਵੇਂ ਦਾ ਮੌਸਮ ਰਹਿਣ ਵਾਲਾ ਹੈ, ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ ਤੇ ਕੀ ਮੌਸਮੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਆਉਂਦੇ ਕੱਲ੍ਹ ਯਾਨੀ ਕਿ ਛੇ ਤਰੀਕ ਦੇ ਵਿੱਚ ਵੀ, ਉਹਦੇ ਬਾਰੇ ਵੀ ਥੋੜ੍ਹੀ ਬਹੁਤੀ ਗੱਲ ਕਰਾਂਗੇ, ਓਵਰਵਿਊ ਦੇਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਅਸੀਂ ਕੱਲ੍ਹ ਰਾਤ ਦੇ ਮੌਸਮ ਦੇ ਵਿੱਚ ਜਾਣਕਾਰੀ ਵੀ ਦੱਸਿਆ ਸੀ ਕਿ ਇੱਕ ਪੱਛਮੀ ਸਿਸਟਮ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਉਹ ਕਿਤੇ ਨਾ ਕਿਤੇ ਜੋ ਵੀ ਉਹਦਾ ਅਸਰ ਹੋਵੇਗਾ ਉਹ ਬਾਅਦ ਰਾਤ ਤੋਂ ਹੋਣਾ ਸ਼ੁਰੂ ਹੋਵੇਗਾ। ਉਸੇ ਤਰੀਕੇ ਨਾਲ ਹੋਇਆ, ਜੋ ਇੱਕ ਪੱਛਮੀ ਸਿਸਟਮ ਐਂਟਰ ਕੀਤਾ ਸੀ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸੀ। ਜਿਵੇਂ ਹੀ ਉਹ ਐਂਟਰ ਕੀਤਾ ਪੰਜਾਬ ਦੇ ਵਿੱਚ, ਹਵਾਵਾਂ ਦੇ ਨਾਲ ਉਹ ਅੱਗੇ ਵਧਦਾ ਹੋਇਆ ਦਿਖਾਈ ਦੇ ਚੁੱਕਿਆ ਹੈ। ਉਹ ਹੁਣ ਕਿਤੇ ਨਾ ਕਿਤੇ ਥੋੜ੍ਹੇ ਬਹੁਤੇ ਦੁਆਬੇ ਵਾਲੇ ਖੇਤਰ ਵੱਲ ਅਤੇ ਥੋੜ੍ਹੇ ਬਹੁਤੇ ਮਾਲਵੇ ਦੇ ਖੇਤਰ ਦੇ ਉੱਪਰ ਥੋੜ੍ਹਾ ਬਹੁਤਾ ਅਸਰ ਉਹਦਾ ਸਵੇਰ ਵੇਲੇ ਵੀ ਦਿਖਾਈ ਦੇ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਦੀ ਗੱਲ ਕਰੀਏ ਤਾਂ ਇਹ ਅੱਜ ਸਵੇਰੇ ਛੇ ਵਜੇ ਦੀ ਸੈਟਲਾਈਟ ਇਮੇਜ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਪੰਜਾਬ ਦੇ ਅੱਧ ਤੋਂ ਅੱਗੇ ਨਿਕਲ ਚੁੱਕਿਆ ਹੈ ਤੇ ਇਸਦਾ ਜਿਹੜਾ ਅਸਰ ਹੈ ਫਿਲਹਾਲ ਕੋਈ ਵੱਡਾ ਦਿਖਾਈ ਨਹੀਂ ਦਿੱਤਾ। ਹਾਂ, ਪੰਜਾਬ ਦੇ ਵਿੱਚ ਰਾਤ ਦੇ ਵੇਲੇ ਜਿਸ ਤੇ ਤੁਹਾਨੂੰ ਦੱਸਿਆ ਸੀ ਵੀ ਇੱਕ ਹੋ ਹਲਕੀ ਜਿਹੀ ਕਿਣਮਣ ਕਾਣੀ ਜ਼ਰੂਰ ਹੋਈ ਹੈ ਬਹੁਤੇ ਹਿੱਸਿਆਂ ਦੇ ਵਿੱਚ, ਪਰ ਕੋਈ ਬਹੁਤ ਅਗਰ ਗੱਲ ਕਰ ਲਈਏ ਵੀ ਮੌਸਮੀ ਬਦਲਾਅ ਦੀ ਤਾਂ ਕੋਈ ਬਹੁਤ ਵੱਡਾ ਅਸਰ ਫਿਲਹਾਲ ਇਸ ਦਾ ਦਿਖਾਈ ਨਹੀਂ ਦਿੱਤਾ ਸੀ ਰਾਤ ਦੇ ਵੇਲੇ ਵੀ, ਅਤੇ ਦਿਨ ਦੇ ਵੇਲੇ ਵੀ ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਹਾਂ, ਫਿਲਹਾਲ ਕੋਈ ਇੱਕ ਅੱਧਾ ਸਪੈਲ ਮੀਂਹ ਦਾ ਲੱਗ ਸਕਦਾ ਹੈ, ਕੋਈ ਕਿਣਮਣ ਕਾਣੀ ਹੋ ਸਕਦੀ ਹੈ ਜਾਂ ਫਿਰ ਕੋਈ ਥੋੜ੍ਹਾ ਬਹੁਤਾ ਛਰਾਟਾ ਇੱਕ ਅੱਧੇ ਪਿੰਡ ਵਿੱਚ ਹੋ ਸਕਦਾ ਹੈ, ਪਰ ਐਡੀ ਕੋਈ ਕਾਰਵਾਈ ਪੈਂਦੀ ਪੰਜਾਬ ਦੇ ਵਿੱਚ ਫਿਲਹਾਲ ਇਸ ਸਿਸਟਮ ਵੱਲੋਂ ਦਿਖਾਈ ਨਹੀਂ ਦੇ ਰਹੀ। ਦੇਖੋਗੇ ਤੁਸੀਂ ਕਿਤੇ ਨਾ ਕਿਤੇ ਸਵੇਰ ਵੇਲੇ ਤੋਂ ਹੀ ਪੰਜਾਬ ਦੇ ਉੱਪਰ ਬੱਦਲ ਜੋ ਹਨ ਉਹ ਛਾਏ ਹੋਏ ਹਨ। ਅਗਰ ਗੱਲ ਕਰ ਲਈਏ ਖਾਸ ਕਰਕੇ ਦੁਆਬੇ ਅਤੇ ਮਾਲਵੇ ਦੇ ਥੋੜ੍ਹੇ ਜਿਹੇ ਪਿੰਡਾਂ ਦੇ ਉੱਪਰ ਬੱਦਲ ਵੀ ਥੋੜ੍ਹੇ ਸੰਘਣੇ ਨੇ, ਐਵੇਂ ਪ੍ਰਤੀਤ ਹੁੰਦਾ ਹੈ ਵੀ ਕਿ ਜਿਵੇਂ ਮੀਂਹ ਹੋਣ ਦੇ ਆਸਾਰ ਹੋ ਸਕਦੇ ਨੇ, ਪਰ ਫਿਲਹਾਲ ਮੌਸਮ ਵਿਭਾਗ ਦੀ ਜਾਣਕਾਰੀ ਵੱਲੋਂ ਅਜਿਹਾ ਕੁਛ ਵੀ ਦਿਖਾਇਆ ਨਹੀਂ ਦੇ ਦੇ ਰਿਹਾ। ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਹਲਕੀ ਫੁਲਕੀ ਦਰਮਿਆਨੀ ਕਾਰਵਾਈ ਪੰਜਾਬ ਦੇ ਵਿੱਚ ਇਹ ਮੌਸਮ ਦੇ ਸਿਸਟਮ ਕਰ ਸਕਦਾ ਹੈ। ਗੱਲ ਕਰ ਲਈ ਹਵਾਵਾਂ ਦੀ, ਹਵਾਵਾਂ ਵੀ ਥੋੜ੍ਹੀ ਬਹੁਤੀਆਂ ਉੱਤਰ ਪੱਛਮੀ ਰੁੱਖ ਅੱਜ ਅਖਤਿਆਰ ਕਰ ਲੈਣਗੀਆਂ ਅਤੇ ਹੋ ਸਕਦਾ ਹੈ ਕਿ ਉਹ ਥੋੜ੍ਹਾ ਬਹੁਤਾ ਤੇਜ਼ ਰੂਪ ਨਾਲ ਹਵਾਵਾਂ ਇਹਨਾਂ ਏਰੀਆ ਦੇ ਵਿੱਚ ਚੱਲ ਸਕਦੇ ਜਿੱਥੇ ਇਹ ਬੱਦਲੀ ਸਿਸਟਮ ਬਣਿਆ ਹੋਇਆ। ਬਾਕੀ ਪੰਜਾਬ ਦੇ ਵਿੱਚ ਫਿਲਹਾਲ ਕੋਈ ਬਹੁਤ ਵੱਡੀ ਕਾਰਵਾਈ ਹਵਾ ਹਵਾਵਾਂ ਵੱਲੋਂ ਵੀ ਪੈਂਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਟੈਂਪਰੇਚਰ ਦੀ, ਟੈਂਪਰੇਚਰ ਜਿਹੜਾ ਹੈ ਉਹ ਹੁਣ ਸਵੇਰ ਵੇਲੇ ਵੀ ਕਿਤੇ ਨਾ ਕਿਤੇ ਅੱਪ ਹੁੰਦਾ ਦਿਖਾਈ ਦੇ ਰਿਹਾ ਹੈ। ਜਿਵੇਂ ਹੀ ਦੁਪਹਿਰ ਵੇਲੇ ਕੜਕਵੀਂ ਧੁੱਪ ਪੈਣ ਕਰਕੇ ਦਿਨ ਦੇ ਟੈਂਪਰੇਚਰ ਤਾਂ ਅੱਪ ਹੋਏ ਹੋਏ ਹਨ, ਹੁਣ ਰਾਤ ਦੇ ਅਤੇ ਸਵੇਰ ਤੇ ਜੋ ਹਲਕੀ ਫੁਲਕੀ ਠੰਡ ਮਹਿਸੂਸ ਹੋ ਰਹੀ ਸੀ, ਉਹ ਕਿਤੇ ਨਾ ਕਿਤੇ ਨਾ ਮਾਤਰ ਦੇ ਬਰਾਬਰ ਰਹਿ ਚੁੱਕੀ ਹੈ। ਹੁਣ ਦਿਨ ਦੇ ਵੇਲੇ ਵੀ ਟੈਂਪਰੇਚਰ ਜਿਹੜੇ ਤੀਹ ਪਾਰ ਕਰ ਚੁੱਕੇ ਹਨ ਅਤੇ ਰਾਤ ਦੇ ਵੇਲੇ ਵੀ ਟੈਂਪਰੇਚਰ ਜੋ ਨੇ ਉਹ ਵੀਹ ਡਿਗਰੀ ਪਾਰ ਕਰਦੇ ਹੋਏ ਦਿਖਾਈ ਦੇ ਰਹੇ ਹਨ। ਗੱਲ ਕਰ ਲਈਏ ਆਉਂਦੇ ਕੱਲ੍ਹ ਦੀ, ਆਉਂਦੇ ਕੱਲ੍ਹ ਦਾ ਮੌਸਮ ਵੀ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ, ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ ਮੌਸਮ ਦੇ ਵਿੱਚ। ਜਿਵੇਂ ਹੀ ਕੋਈ ਵੀ ਮੌਸਮੀ ਬਦਲਾਅ ਆਉਂਦਾ ਹੈ, ਕਿਉਂਕਿ ਇਹ ਪ੍ਰੀ ਮੌਨਸੂਨ ਦਾ ਮੌਸਮ ਚੱਲ ਰਿਹਾ ਹੈ ਜ ਜੂਨ ਤੋਂ ਪਹਿਲਾਂ ਦਾ, ਇਹਦੇ ਵਿੱਚ ਅਚਾਨਕ ਬਦਲਾਅ ਆਉਂਦੇ ਹੋਏ ਦਿਖਾਈ ਦੇ ਦਿੰਦੇ ਹਨ। ਅਗਰ ਕੋਈ ਵੀ ਅਜਿਹਾ ਬਦਲਾਅ ਆਉਂਦਾ ਹੈ ਤਾਂ ਅਸੀਂ ਵੀਡੀਓ ਅਪਲੋਡ ਕਰਕੇ ਤੁਹਾਨੂੰ ਜਾਣਕਾਰੀ ਦੇ ਦੇਵਾਂਗੇ, ਅਤੇ ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਏਗਾ ਪਵੇਗਾ ਤਾਂ ਕਿ ਜਦੋਂ ਵੀ ਅਸੀਂ ਉਹ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੂਗੀ ਅਤੇ ਤੁਸੀਂ ਉਹ ਵੀਡੀਓ ਮੌਕੇ ਸਿਰ ਦੇਖ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕੋਗੇ। ਅੰਤ ਵਿੱਚ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।